ਗੋਲੇ ਸਾਲੇ, ਮੈਂ ਕਿਹਾ ਯਾਰ ਸਾਲੇ।
Okay sir.
ਅੱਜ ਅਸੀਂ ਖੜ੍ਹੇ ਹਾਂ ਖੰਨਾ ਦੇ ਮਰੇਗੁਲਾ ਚੌਂਕ ਦੇ ਵਿੱਚ। ਮਰੇਗੁਲਾ ਚੌਂਕ ਦੇ ਵਿੱਚ ਖੰਨਾ ਪੁਲਿਸ ਜ਼ਿਲ੍ਹੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਜਿਹੜੀ ਦੇ ਤਹਿਤ ਟ੍ਰੈਫਿਕ ਵੀਕ ਜਿਹੜਾ ਮਨਾਇਆ ਗਿਆ, ਉਹਦੇ ਸੰਬੰਧ ਦੇ ਵਿੱਚ ਇੱਥੇ ਰਿਫਲੈਕਟਰ ਵੀ ਲਾਏ ਜਾ ਰਹੇ ਨੇ। ਡਿਪਟੀ ਸਾਹਿਬ, ਟ੍ਰੈਫਿਕ ਦੇ ਜਿਹੜੇ ਡਿਪਟੀ ਸਾਹਿਬ ਆਏ ਨੇ, ਮੈਂ ਕਹੂੰਗਾ ਕੈਮਰਾਮੈਨ ਨੂੰ ਮਾੜਾ ਜਿਹਾ ਦਿਖਾਉਣ ਪਰਮਜੀਤ ਨੂੰ ਵੀ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਰਿਫਲੈਕਟਰ ਜਿਹੜੇ ਲਵਾਏ ਜਾ ਰਹੇ ਨੇ। ਡਿਪਟੀ ਸਾਹਿਬ ਖੰਨਾ ਟ੍ਰੈਫਿਕ ਉਹ ਵੀ ਸੁਖਅਮ੍ਰਿਤ ਸਿੰਘ ਰੰਧਾਵਾ ਜੀ, ਜਿਹੜੇ ਕਹਿੰਦੇ ਟ੍ਰੈਫਿਕ ਨਿਯਮਾਂ ਦੇ ਮਹੀਨੇ ਦੇ ਤਹਿਤ ਤੇ ਉਹ ਇਸ ਸਪਤਾਹ ਦੇ ਵਿੱਚ ਜਿਹੜੇ ਲੱਗ ਰਹੇ ਨੇ, ਤਾਂ ਅਸੀਂ ਅੱਜ ਉਹਨਾਂ ਨਾਲ ਗੱਲ ਵੀ ਕਰੀ ਆ ਆਪਣੇ ਡਿਪਟੀ ਸਾਹਿਬ ਨਾਲ ਵੀ ਇਸ ਸਪਤਾਹ ਦਾ ਕੀ ਉਹ ਆ ਤੇ ਕੀ ਕਰ ਰਹੇ ਹੋ। ਇੱਥੇ ਹੀ ਆਪਣੇ ਸਮਾਜ ਸੇਵੀ ਸ਼ਸ਼ੀਵਰਧਨ ਜੀ ਆਏ ਨੇ। ਸ਼ਸ਼ੀਵਰਧਨ ਜੀ, ਟ੍ਰੈਫਿਕ ਪੁਲਿਸ ਵੱਲੋਂ ਇੱਕ ਮਹੀਨਾ ਚਲਾਇਆ ਗਿਆ ਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਦੱਸਿਆ ਗਿਆ ਤੇ ਅੱਜ ਵੀ ਜਿਹੜਾ ਟ੍ਰੈਫਿਕ ਨਿਯਮਾਂ ਬਾਰੇ ਲੋਕਾਂ ਨੂੰ ਪਾਠ ਪੜ੍ਹਾਇਆ ਜਾ ਰਿਹਾ ਤੇ ਹੈਲਮਟ ਵੀ ਦਿੱਤੇ ਗਏ ਨੇ। ਕੀ ਕਹਿਣਾ ਜੀ?
ਮੈਂ ਇਹ ਕਹਿਣਾ ਵੀ ਜਿਹੜਾ ਇਹ ਟ੍ਰੈਫਿਕ ਨਿਯਮਾਂ ਵਾਸਤੇ ਅੱਜ ਖੰਨਾ ਪੁਲਿਸ ਨੇ ਆਪਣੇ ਪੰਜਾਬ ਦੇ DGP ਜਿਹੜੇ ਹੈਗੇ ਟ੍ਰੈਫਿਕ ਉਹ ਹੈਗੇ ਨੇ AS ਰਾਏ ਜੀ, ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਦੇ ਹੋਏ ਅੱਜ ਇਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ। ਬਹੁਤ ਵਧੀਆ। ਤਿੰਨ ਸਵਾਰੀਆਂ ਮੋਟਰਸਾਈਕਲ ਤੇ ਨਹੀਂ ਬੈਠਣੀਆਂ ਚਾਹੀਦੀਆਂ, ਬੈਲਟ ਲਾਉਣੀ ਚਾਹੀਦੀ ਆ, ਹੈਲਮਟ ਪਾਉਣਾ ਚਾਹੀਦਾ। ਇਹ ਉਪਰਾਲਾ ਕੀਤਾ ਹੈ। ਇੱਥੇ ਅੱਜ DSP D ਸਾਹਿਬ ਆਏ ਨੇ ਸੁਖਅਮਰਤ ਜੀ, ਉਹਨਾਂ ਨੇ ਆ ਕੇ ਇੱਥੇ ਕੀਤਾ ਤੇ ਫੁੱਲ ਵੀ ਦਿੰਦੇ ਨੇ ਤੇ ਨਾਲ ਹੈਲਮਟ ਵੀ ਦਿੰਦੇ ਨੇ ਤੇ ਨਾਲ ਰਿਫਲੈਕਟਰ ਵੀ ਲਾਉਂਦੇ ਨੇ। ਬਹੁਤ ਵਧੀਆ ਉਪਰਾਲਾ। ਮੈਨੂੰ ਲੱਗਦਾ ਇਹ ਉਪਰਾਲਾ ਕਾਫੀ ਦੇਰ ਤੱਕ ਲੋਕਾਂ ਨੂੰ ਨਸੀਹਤ ਦਊਗਾ ਅੱਜ ਦਾ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਉਹ ਨਾ ਕਰਨ।
ਠੀਕ ਹੈ। ਇਹ ਸੀ ਸ਼ਸ਼ੀਵਰਧਨ ਜੀ ਵੀ ਇਹ ਜਿਹੜੀ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕੀਤੀ ਜਾਵੇ।
ਓਕੇ, ਹਾਂਜੀ ਸਰ ਜੀ, ਕੀ ਕਹਿਣਾ ਚਾਹੁੰਦੇ ਜੀ ਜਿਹੜਾ ਕੈਂਪ ਲਾਇਆ?
ਸਾਰੇ ਦੇਸ਼ ਵਿੱਚ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ ਸੀਗਾ ਜੀ, ਜਿਸ ਦਾ ਅੱਜ ਆਖਰੀ ਦਿਨ ਹੈ 14 ਫਰਵਰੀ ਨੂੰ। ਇਸ ਦੇ ਤਹਿਤ ਲੋਕਾਂ ਨੂੰ ਸੜਕ ਤੇ ਗੱਡੀ ਚਲਾਉਣ ਬਾਰੇ ਕੀ ਕੀ ਸੁਰੱਖਿਆ ਪ੍ਰਬੰਧ ਕਰਨੇ ਚਾਹੀਦੇ, ਉਹ ਸਾਰਿਆਂ ਬਾਰੇ ਜਾਗਰੂਕ ਵੀ ਕੀਤਾ ਗਿਆ। ਫਸਟ ਏਡ ਕਿੱਟਾਂ ਵੰਡੀਆਂ ਗਈਆਂ, ਤੁਸੀਂ ਦੇਖ ਸਕਦੇ ਹੋ ਹੈਲਮੇਟਸ, ਰਿਫਲੈਕਟਰਸ, ਰਿਫਲੈਕਟਿਵ ਜੈਕਟਸ ਵਗੈਰਾ ਸਮਾਨ ਵੰਡਿਆ ਗਿਆ। ਅੱਜ ਉਸ ਦੇ ਆਖਰੀ ਦਿਨ ਦੇ ਮੌਕੇ ਵੀ ਅੱਜ ਅਸੀਂ ਸਮਾਨ ਵੰਡ ਰਹੇ ਹਾਂ, ਜਿਸ ਕਰਕੇ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠਾ ਕੀਤਾ ਗਿਆ। ਤੇ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਤੇ ਜੋ ਵੀ ਹਦਾਇਤਾਂ ਹੁੰਦੀਆਂ ਨੇ, ਸਪੀਡ ਲਿਮਿਟ ਹੈ, ਸੀਟ ਬੈਲਟ ਹੈ, ਹੈਲਮਟ ਹੈ, ਉਹਦੀ ਜ਼ਰੂਰ ਪਾਲਣਾ ਕੀਤੀ ਜਾਵੇ।
ਡਿਪਟੀ ਸਾਹਿਬ, ਖੰਨਾ ਸ਼ਹਿਰ ਦੇ ਪੁਲਾਂ ਦੇ ਥੱਲੇ ਨਜਾਇਜ਼ ਟੈਕਸੀ ਸਟੈਂਡ ਬਣੇ ਹੋਏ, ਜਿਹੜੇ ਕਿ ਟ੍ਰੈਫਿਕ ਨੂੰ ਬਹੁਤ ਪ੍ਰਭਾਵਿਤ ਕਰਦੇ ਆ, ਕੋਈ ਐਕਸ਼ਨ ਕੀਤਾ ਜਾ ਰਿਹਾ ਜੀ?
ਹਾਂਜੀ, ਜੇ ਤੁਸੀਂ ਮੇਰੇ ਹੁਣ ਧਿਆਨ ਵਿੱਚ ਲਿਆਂਦਾ ਜੀ, ਅਸੀਂ ਅਪਰੋਪਰੀਏਟ ਐਕਸ਼ਨ ਲਵਾਂਗੇ। ਕੁਝ ਤੁਸੀਂ ਜਗ੍ਹਾ ਤੇ ਦੇਖਿਆ ਹੋਣਾ, ਟ੍ਰੈਫਿਕ ਲਾਈਟਸ ਵੀ ਲੱਗ ਰਹੀਆਂ ਨੇ ਉੱਥੇ, ਟ੍ਰੈਫਿਕ ਰੈਗੂਲੇਟ ਹੌਲੀ ਹੌਲੀ ਬੈਟਰ ਹੋਣਾ ਸ਼ੁਰੂ ਹੋ ਜਾਊ।
ਤੇ ਬੱਸ ਸਟੈਂਡ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਭਾਰੀ ਜਾਮ ਲੱਗਣ ਦਾ ਕਾਰਨ ਹੈ ਕਿ ਗੱਡੀਆਂ ਰੋਡ ਤੇ ਖੜੀਆਂ ਹੁੰਦੀਆਂ ਨੇ, ਕਿਉਂਕਿ ਰੇਹੜੀਆਂ ਲੱਗੀਆਂ ਹੁੰਦੀਆਂ, ਉਹਨਾਂ ਨੂੰ ਜਿੱਥੋਂ ਪਤਾ ਲੱਗਦਾ ਗੱਡੀਆਂ ਲੱਗ ਜਾਂਦੀਆਂ।
ਬਿਲਕੁਲ ਜੀ, ਜਦੋਂ ਇੱਕ ਵਾਰੀ ਟ੍ਰੈਫਿਕ ਲਾਈਟਸ ਚਾਲੂ ਹੋ ਜਾਣਗੀਆਂ, ਟ੍ਰੈਫਿਕ ਦੀ ਸਿਚੁਏਸ਼ਨ ਇੰਪਰੂਵ ਹੋਏਗੀ, ਟ੍ਰੈਫਿਕ ਰੈਗੂਲੇਟ ਕੀਤਾ ਜਾਊ।
ਕੋਈ ਹੋਰ ਕੀ ਉਪਰਾਲੇ ਕੀਤੇ ਜਾ ਰਹੇ, ਜਿਵੇਂ ਜੀ ਟਰੱਕ ਦੇ ਤੂੜੀ ਵਾਲੇ ਟਰੱਕ ਆਉਂਦੇ ਨੇ, ਬਟਾਲੀ ਵਾਲੇ ਟਰੱਕ ਆਉਂਦੇ ਨੇ, ਜਿਹੜੇ ਟਰੈਕਟਰ ਆਉਂਦੇ ਨੇ, ਜਿਹੜੇ ਹੈਗੇ ਉਹ ਜਗਰਾਉਂ ਜਿਹਨਾਂ ਨੂੰ ਕਹਿੰਦੇ ਆ, ਉਹਨਾਂ ਖਿਲਾਫ ਵੀ ਕਾਰਵਾਈ ਹੋਈ?
ਹਾਂਜੀ, ਜੋ ਧਿਆਨ ਵਿੱਚ ਜਦੋਂ ਜਦੋਂ ਵੀ ਆਉਂਦਾ ਜੀ, ਅਪਰੋਪਰੀਏਟ ਕਾਰਵਾਈ ਕੀਤੀ ਜਾਏਗੀ। ਜੇ ਕੋਈ ਓਵਰਲੋਡਡ ਵਹੀਕਲ ਹੈ, ਉਹਦਾ ਚਲਾਨ ਕੱਟਿਆ ਜਾਏਗਾ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਇੱਕ ਮਿੰਟ ਦੇਖੋ ਜੀ।
ਭੱਟੀ ਉਹਦੇ ਆਸਾਂ ਹੀ ਰਹਿ ਗਈਆਂ।